ਸ਼੍ਰੀ ਅਕਾਲ ਜੀ। ਹੋਰ ਸੁਣਾਓ ਮੇਰੀ YouTube family, ਕੀ ਹਾਲ ਆ? ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਅੱਜ ਮੈਂ ਸਵੇਰ ਦੀ ਨੇ ਪਹਿਲਾਂ ਘਰ ਦਾ ਕੰਮ ਕਰਿਆ, ਕੰਮ ਕੁਮ ਕਰਕੇ ਸਾਰਾ ਮੈਂ ਸਟਿਚਿੰਗ ਸੋਚਿਆ ਮੈਂ ਸਟਿਚਿੰਗ ਕਰਾਂ। ਅਤੇ ਮੈਂ ਪਹਿਲਾਂ ਸਲਵਾਰ ਕੱਟੀ ਪੂਰੀ ਤਾਂ ਤੁਹਾਨੂੰ ਮੈਂ ਦਿਖਾਈ ਨਹੀਂ। ਮੈਂ ਆਪਣੀ ਸਲਵਾਰ ਆ, ਮੈਂ ਸਿਲਾਈ ਕਰਦੀ, ਮੈਂ ਬਲੌਗ ਬਣਾਉਣਾ ਨਹੀਂ ਸੀ। ਆ ਦੇਖੋ, ਮੈਂ ਵਲ ਪਾਏ ਸਾਰੇ ਸਾਰੀ ਸਟਿਚਿੰਗ, ਡਬਲ ਸਲਵਾਰ ਆ ਇਹ ਇਹ ਡਬਲ ਸਲਵਾਰ ਬਣਾਈ ਆ ਮੈਂ। ਛੇ ਸੌ ਰੁਪਈਆ ਸਿਲਾਈ ਮੰਗਦਾ ਸੀ ਟੇਲਰ। ਮੈਂ ਸੋਚਿਆ ਚਲੋ ਮੈਂ ਆਪ ਹੀ ਮਤਲਬ ਕਿ ਆਪਣੇ ਘਰ ਸੀ ਲੈਂਦੀ ਹਾਂ ਸਲਵਾਰ। ਕਮੀਜ਼ ਦਾ ਛੇ ਸੌ ਰੁਪਈਆ ਦੇ ਦਿੱਤਾ ਮੈਂ, ਪੰਦਰਾਂ ਸੌ ਸਿਲਾਈ ਚੱਲਦੀ, ਉਹਨੇ ਬਾਰਾਂ ਸੌ ਲਾਈ ਮੈਨੂੰ। ਅਤੇ ਮੈਂ ਸੋਚਿਆ ਚਲੋ ਘਰਦਿਆਂ ਦਾ ਬਚਾਓ ਕਰ ਲਈਏ ਆਪਾਂ, ਹੈ ਨਾ? ਸਹੀ ਗੱਲ ਆ, ਕਰਨਾ ਵੀ ਚਾਹੀਦਾ। ਹਰ ਇੱਕ ਲੇਡੀਜ਼ ਨੂੰ ਬਚਾਓ ਕਰਨਾ ਚਾਹੀਦਾ ਆਪਣੇ ਘਰਦਿਆਂ ਦਾ, ਆਪਣੇ ਘਰ ਵਾਲੇ ਦਾ। ਅਤੇ ਮੈਂ ਆਪਣੇ ਬੇਟੇ ਦਾ ਵੀ ਬਚਾਓ ਕਰਦੀ ਹਾਂ। ਅੱਜ ਕੱਲ੍ਹ ਕਮਾਈ ਬਹੁਤ ਔਖੀ ਆ, ਬਹੁਤ ਮਿਹਨਤ ਕਰਨੀ ਪੈਂਦੀ ਹੈ ਅਤੇ ਇਸ ਕਰਕੇ ਆਪਾਂ ਜੇ ਤੁਹਾਨੂੰ ਥੋੜ੍ਹਾ ਬੜਾ ਹੱਥਾਂ ਦਾ ਕੰਮ ਆਉਂਦਾ ਤਾਂ ਜ਼ਰੂਰ ਤੁਸੀਂ ਆਪ ਅੱਧਾ ਕੁ ਕੰਮ ਕਰ ਲਿਆ ਕਰੋ ਘਰ। ਪੂਰਾ ਸੂਟ ਮੈਂ ਸੀ ਲੈਂਦੀ ਹਾਂ ਅਤੇ ਮੇਰੇ ਕੋਲੋਂ ਸੀ ਨਹੀਂ ਸੀ ਲੈਂਦੀ ਹਾਂ ਮੈਂ ਮੇਰੇ ਮੈਂ ਅੱਜ ਕੱਲ੍ਹ ਹੁੰਦਾ ਨਹੀਂ ਕੰਮ ਮੇਰੇ ਤੋਂ। ਮੈਂ YouTube ਵੀ ਸਾਂਭਦੀ ਹਾਂ, ਅਗਲਾ ਕਹਿੰਦੇ ਕੀ ਕਰਦੀਆਂ, ਵਿਹਲੀਆਂ ਬਹਿ ਜਾਂਦੀਆਂ। ਦੇਖ ਲਓ, ਮੈਂ ਘਰ ਦਾ ਕੰਮ ਸਾਰਾ ਇਕੱਲੀ ਜਣੀ ਨੇ, ਕਈ ਵਾਰ ਇੱਕ ਬੱਚਾ ਵੀ ਸਾਂਭਣਾ ਪੈਂਦਾ ਮੈਨੂੰ ਛੋਟਾ ਜਿਹਾ, ਮੇਰੀ ਬੇਟੀ ਦੀ ਬੇਟੀ ਆ, ਉਹ ਮੇਰੇ ਕੋਲ ਛੱਡ ਜਾਂਦੀ ਆ। ਅਤੇ ਕਿੰਨਾ ਕੰਮ ਆ ਘਰ ਦਾ। ਅਗਲੇ ਕਹਿਣ ਵਾਲੇ ਕਹਿੰਦੇ ਲੈ YouTube 'ਤੇ ਵਿਹਲੀਆਂ ਨੇ, ਇਹ ਤਾਂ ਆਹ ਕਰਦੀਆਂ। ਸਾਨੂੰ ਪੁੱਛ ਕੇ ਦੇਖੋ, ਅਸੀਂ ਘਰ ਪਰਿਵਾਰ ਵੀ ਸਾਂਭਦੀਆਂ। ਇਹਨਾਂ ਦੇਖੋ, ਮੇਰੀ ਇੰਨੀ ਏਜ ਹੋਣ ਦੇ ਹਿਸਾਬ ਨਾਲ ਮੈਂ ਘਰ ਦਾ ਕੰਮ ਵੀ ਕਰਦੀ ਹਾਂ। ਮੈਂ ਛੇ ਸੌ ਰੁਪਈਆ ਵੀ ਤੁਹਾਡੇ ਅੰਕਲ ਦਾ ਬਚਾ ਲਿਆ, ਇੱਕ ਸਲਵਾਰ ਮੈਂ ਹੋਰ ਸੀਣੀ ਆ, ਛੇ ਸੌ ਉਹਦਾ ਬਚਾਉਣਾ, ਬਾਰਾਂ ਸੌ ਰੁਪਈਆ ਮੈਂ ਬਚਾ ਲਿਆ। ਸ਼ਰਟਾਂ ਮੈਂ ਬਾਹਰੋਂ ਸਵਾ ਲੈਂਦੀ ਹਾਂ ਕਿਉਂਕਿ ਮੈਂ ਅੱਡਾ ਉੱਡਾ ਹੈ ਨਹੀਂ ਮੇਰੇ ਕੋਲ, ਮੈਂ ਵੇਚਤਾ ਸਮਾਨ। ਓਵਰਲਾਕ ਦੀ ਮਸ਼ੀਨ, ਮੇਰਾ ਆਪਰੇਟ ਹੋ ਗਿਆ ਸੀ ਅੱਖਾਂ ਦਾ ਅਤੇ ਮੇਰਾ ਇੱਕ ਆਪਰੇਸ਼ਨ ਹੋਰ ਹੋ ਗਿਆ ਸੀ, ਇਸ ਕਰਕੇ ਮੇਰੇ ਤੋਂ ਹੁੰਦਾ ਨਹੀਂ ਕੰਮ। ਮੈਂ YouTube ਸਾਂਭਾਂ ਕਿ ਕੰਮ ਕਰਾਂ, ਹੈ ਨਾ? ਅਤੇ ਮੈਂ YouTube ਚਲਾ ਲਿਆ। ਮੈਂ ਪੌਂਚੇ ਬਣਾਉਣ ਲੱਗੀ, ਮੇਰੇ ਤੋਂ ਬਹੁਤ ਬੁਕਰਮ ਖਰਾਬ ਹੋਈ ਆ। ਆਹ ਦੇਖੋ, ਤੁਹਾਨੂੰ ਦਿਖਾਉਂਦੀ ਹਾਂ, ਇਹ ਦੇਖੋ, ਮੈਂ ਇਸ ਤਰ੍ਹਾਂ ਬਣਾਉਣੇ ਸੀ ਕੱਟ ਵਾਲੇ ਪੌਂਚੇ ਅਤੇ ਮੇਰੇ ਤੋਂ ਤਾਂ ਇੰਨੇ ਬਾਬਾ ਖਰਾਬ ਹੋ ਗਈ ਅੱਜ, ਪੁੱਛੋ ਨਾ ਮੇਰੀਆਂ ਭੈਣੋ, ਵੀਰ, ਭੈਣ ਭਾਈਓ। ਅਤੇ ਮੈਨੂੰ ਇਹ ਮੈਂ ਭੁੱਲ ਗਈ, ਮੈਂ ਸਿੱਧੀਆਂ ਸਲਵਾਰਾਂ ਬਣਾ ਦਿੰਦੀ, ਸਿੱਧੇ ਪੌਂਚੇ ਬਣਾ ਲਏ, ਡਿਜ਼ਾਇਨ ਬਣਾ ਲਏ, ਫਿਰ ਮੈਂ ਕਿਹਾ ਕੱਟ ਵਾਲੀ ਬਣਾਉਂਦੀ ਹਾਂ। ਜਦੋਂ ਮੈਨੂੰ ਨਾ ਆਈ, ਇੰਨੇ ਖਰਾਬ ਕਰ ਲਿਆ ਕੱਪੜਾ, ਢੇੜ ਢੜੀਆ ਕਰ ਲਿਆ, ਮੈਂ ਦੁਖੀ ਹੋ ਗਈ। ਅੱਜ ਸਵੇਰ ਦੀ ਲੱਗੀ ਹੋਈ ਬਾਰਾਂ ਵਜੇ ਦੀ, ਚਾਰ ਵੱਜ ਗਏ, ਚਾਹ ਵੀ ਪੀਤੀ, ਕੱਪ ਗਲਾਸ ਕੱਪ ਪੀ ਕੇ ਅਤੇ ਮੈਂ ਕਿਹਾ ਬਣਾਉਂਦੀ ਹਾਂ, ਥੋੜ੍ਹਾ ਮਨ ਜਿਹਾ ਉਹ ਹੋ ਜੂਗਾ, ਠੰਡ ਬਹੁਤ ਆ। ਉਸ ਤੋਂ ਬਾਅਦ ਫਿਰ ਮੈਂ YouTube 'ਤੇ ਹਾਰ ਕੇ ਸਰਚ ਮਾਰਿਆ। ਮੈਂ ਕਿਹਾ ਭੈਣਾਂ ਮੇਰੀਆਂ ਵਰਗੀਆਂ ਬਣਾਉਂਦੀਆਂ ਨੇ ਵੀ ਮੈਨੂੰ ਬਹੁਤ ਟਾਈਮ ਹੋ ਗਿਆ ਮੈਂ ਬਣਾਉਂਦੀ ਹੁੰਦੀ ਸਲਵਾਰਾਂ। ਫਿਰ ਉਹ 'ਤੇ ਮੈਨੂੰ ਥੋੜ੍ਹਾ ਜਿਹਾ ਮਤਲਬ ਪਤਾ ਲੱਗਿਆ, ਪਰ ਉਹਦੀ ਲੰਬਾਈ ਘੱਟ ਰੱਖੀ ਗਈ ਸਲਵਾਰ ਦੀ। ਫਿਰ ਮੈਂ ਛੋਟੇ ਛੋਟੇ ਕੱਟ ਜਿਹੇ ਪਾ ਲਏ। ਇਹ ਦੇਖੋ ਇੱਦਾਂ ਮੈਨੂੰ ਸੀ ਮੈਂ ਜਿਹੜਾ ਕੰਮ ਕਰਨਾ ਫਿਰ ਮੈਂ ਉਹ ਕਰਕੇ ਹੀ ਸਾਹ ਲੈਂਦੀ ਹਾਂ, ਮੈਨੂੰ ਆਦਤ ਆ। ਮੈਂ ਛੋਟੇ ਛੋਟੇ ਕੱਟ ਪਾ ਕੇ ਮੈਂ ਕਿਹਾ ਹੁਣ ਡਿਜ਼ਾਇਨ ਤਾਂ ਮੈਂ ਬਣਾਉਣਾ ਹੀ ਬਣਾਉਣਾ, ਮੈਂ ਬਣਾਉਣਾ ਹਜੇ ਅੱਧਾ। ਇਹ ਆਹ ਦੇਖੋ, ਮੈਂ ਹਾਲੇ ਡਿਜ਼ਾਇਨ ਤੁਹਾਨੂੰ ਬਣਾ ਕੇ ਦਿਖਾਉਂਗੀ, ਠੀਕ ਆ ਜੀ। ਅਤੇ ਮੈਨੂੰ ਕੰਮ ਛੱਡੇ ਨੂੰ ਕਾਫੀ ਟਾਈਮ ਹੋ ਗਿਆ, ਸਲਵਾਰਾਂ ਹੀ ਬਣਾਉਂਦੀ ਹਾਂ ਮੈਂ। ਅਤੇ ਇੱਕ ਟਾਈਮ ਇਹੋ ਜਿਹਾ ਹੁੰਦਾ ਸੀ ਮੈਂ ਦਸ ਸਲਵਾਰਾਂ ਬਣਾ ਲੈਂਦੀ ਸੀ ਦਿਹਾੜੀ ਦੇ ਵਿੱਚ, ਸੂਟ ਸੀ ਲੈਣੇ, ਕੱਪੜੇ, ਬੜਾ ਕੰਮ ਕਰਿਆ। ਚਲੋ ਤੁਹਾਨੂੰ ਹੁਣ ਮੈਂ ਸਿਲਾਈ ਕਰਕੇ ਅਤੇ ਦਿਖਾਉਂਦੀ ਹਾਂ ਅੱਗੇ। ਖੜਕਾ ਹੋ ਗਿਆ ਮਸ਼ੀਨ ਦਾ, ਮੈਂ ਮੈਂ ਰੱਖ ਲਈ ਇਹ ਲਓ। ਹੁਣ ਮੈਂ ਕੱਪਾਂ ਦੀ ਸਿਲਾਈ ਮਾਰਨੀ ਆ ਐਨ, ਮਤਲਬ ਕਿ ਵੀ ਇਹ ਦੇਖੋ, ਇਹ ਚੀਜ਼ ਖੜਕਾ ਬਹੁਤ ਕਰਦੀ ਹੈ ਮਸ਼ੀਨ ਬਈ ਮੇਰੀ, ਇਹ ਮੋਟਰ 'ਤੇ ਹੈ ਨਾ।
ਜਿਹੜਾ ਫਾਲਤੂ ਆ ਤੇ ਆਪਾਂ ਕੱਟ ਦਾਂਗੇ, ਠੀਕ ਹੈ ਨਾ। ਇਹ ਹੋ ਗਈ ਸਟਿਚਿੰਗ, ਠੀਕ ਹੈ ਨਾ। ਇਹ ਇੱਧਰੋਂ ਵੀ ਐ ਨਾਲ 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 ਸਟਿਚਿੰਗ ਹੋ ਗਈ, ਪੌਂਚਾ ਬਣੂਗਾ ਵਧੀਆ। ਕੰਮ ਮੈਂ ਬਹੁਤ ਵਧੀਆ ਕਰ ਲੈਂਦੀ ਹਾਂ ਸਿਲਾਈ ਦਾ, ਠੀਕ ਹੈ ਜੀ। ਦਿਖਾਉਂਦੇ ਹਾਂ ਤੁਹਾਨੂੰ ਵੀ ਪੌਂਚਾ ਹੁਣ ਬਣਾ ਕੇ ਆਪਾਂ। ਅਤੇ ਹੁਣ ਮੈਂ ਜਿਹੜੇ ਕੱਟ ਜੇ ਬਣਾਏ ਨੇ, ਮੈਂ ਇਸ ਤਰ੍ਹਾਂ ਹੀ ਇਹ ਬਣਾਉਣੇ ਨੇ, ਜਾਣੀ ਕਿ ਵੀ ਇਹ ਦੇਖੋ, ਮੈਂ ਤਾਂ ਤੁਹਾਨੂੰ ਹੁਣ ਦੇਖਣੀ ਨਹੀਂ ਬਈ। ਵੈਸੇ ਮੇਰਾ ਕਮੇਡੀ ਚੈਨਲ ਹੈ, ਲਾਈਕ ਸਬਸਕ੍ਰਾਈਬ ਤੇ ਮੇਰੀਆਂ ਵੀਡੀਓ ਜ਼ਰੂਰ ਦੇਖਣਾ। ਮੈਂ ਨਾਲ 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 ਮੈਂ ਵਿਆਹ ਜਾਣਾ, ਵਿਆਹ 'ਚ ਪਤਾ ਲੱਗੇ ਵੀ ਹਾਂ ਸਲਵਾਰ ਪਾਈ ਹੋਈ ਹੈ। ਹੌਲੀ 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 ਕੱਟ ਦੇ ਹਿਸਾਬ ਨਾਲ ਆਪਾਂ ਨੇ ਕਈ ਵਾਰ ਜ਼ਿਆਦਾ ਘੱਟ ਜਾਂਦੀ ਹੈ, ਮਸ਼ੀਨ ਕੰਟਰੋਲ ਨਹੀਂ ਹੁੰਦੀ ਗੀ। ਆ ਲਓ, ਮੈਂ ਰੋਕ ਲਈ, ਠੀਕ ਹੈ। ਦੂਸਰਾ ਪੌਂਚਾ ਨਾਲ ਨਾਲੇ ਮੈਂ ਸਟਿਚ ਕਰਦੀ ਹਾਂ। ਜਿਹੜੀਆਂ ਭੈਣਾਂ ਨੂੰ ਕੁਛ ਨਹੀਂ ਆਉਂਦਾ, ਉਹ ਵੀ ਸਿੱਖ ਲਓ ਮਾੜਾ ਮੋਟਾ। ਵੈਸੇ ਤਾਂ ਅੱਜ ਕੱਲ੍ਹ ਬਹੁਤ ਕੁਛ ਆਉਂਦਾ, ਸਿੱਖੀ ਜਾ ਰਹੀਆਂ ਤੁਸੀਂ। ਤੇ ਕੈਂਚੀ ਵੀ ਟੱਪੀ ਜਾਂਦੀ ਨੇ, ਇੱਧਰ ਰੱਖਦੇ ਆਪਾਂ। ਤੇ ਉਹ ਮੈਂ ਸਿਲਾਈ ਕਰਤੀ ਸੀ ਤੇ ਆ ਵਾਧੂ ਆਪਾਂ ਕਟਿੰਗ ਕਰ ਦਾਂਗੇ, ਠੀਕ ਹੈ ਜੀ। ਇੱਥੇ ਰੱਖੋ। ਫੇਰ ਮੈਂ ਕਢਾਈ ਵੀ ਕਰ ਲੈਂਦੀ ਹਾਂ, ਹੈਂਡ ਵਰਕ ਵੀ ਕਰ ਲੈਂਦੀ ਹਾਂ, ਪਰ ਨਿਗਾਹ ਤੇ ਮਾਰ ਕੇ। ਆ ਲਓ, ਹੁਣ ਮੇਰੇ ਬਣਦੇ ਜਾ ਰਹੇ ਨੇ। ਹੁਣ ਦੂਸਰਾ ਨਾਲ ਹੀ ਇੱਧਰ ਆਪਣੀ ਹੋਣਗੀਆਂ ਸਿੱਧੀਆਂ ਸਿੱਧੀਆਂ। ਲਓ ਜੀ, ਚੱਲਦੀ ਆ ਮਸ਼ੀਨ Pammi Dhaliwal ਦੀ। ਤੇ ਲਓ ਜੀ, ਹੁਣ ਆਪਾਂ ਇੱਧਰ ਮੈਂ ਕਿਹਾ ਨਾਲੇ ਬਲੌਗ ਬਣ ਜੂ ਛੋਟਾ ਜਿਹਾ, ਬਣਾਉਣਾ ਮੈਂ ਸ਼ੁਰੂ। ਇਹ ਲਓ ਜੀ, ਇਹਨਾਂ ਵਿੱਚ ਆਪਾਂ ਮਾਰ ਦੇਣੀ ਆ ਸਕਰੋਲ। ਕੀ ਮਾਰ ਦੇਣੀ ਆ? ਸਕਰੋਲ। ਬੋਲੋ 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 ਮੇਰੀ YouTube family. ਇਹ ਲਓ ਜੀ, ਇਹ ਦੇਖੋ, ਇਹ ਬਣੀ ਨਾ, ਇਹਦੇ ਵਿੱਚ ਇਹਦਾ ਹੁਣ ਸਕਰੋਲ ਮਾਰਦੇ ਆਪਾਂ। ਦੇਖੋ, ਤੁਹਾਨੂੰ ਮਾਰ ਕੇ ਦਿਖਾਉਂਦੀ ਹਾਂ ਮੈਂ। ਉਹ ਵਾਹਿਗੁਰੂ ਜੀ, ਆਹ ਲਓ ਜੀ, ਸਕਰੋਲ ਦਿਖਦੀ ਹੈ, ਹੋਰ ਨੇੜੇ ਜਿਹੇ ਕਰ ਦੇਵਾਂ। ਸਕਰੋਲ, ਠੀਕ ਹੈ, ਇਹਨੂੰ ਸਕਰੋਲ ਵੱਜ ਗਈ। ਹੁਣ ਜਿਹੜੇ ਕਈ ਵਾਰ ਆਹ ਚੀਜ਼ਾਂ ਵੱਧ ਜਾਂਦੀਆਂ ਨੇ ਨਾ, ਆਪਾਂ ਵੱਧ ਰੱਖਦੇ ਹਾਂ, ਇਹਨੂੰ ਇਸ ਤਰ੍ਹਾਂ ਕਰਕੇ ਸ਼ੇਪ ਦੇ ਕੇ ਕਟਿੰਗ ਕਰ ਦਿਓ, ਠੀਕ ਹੈ ਨਾ। ਨਾਲ ਤਾਂ ਆਪਾਂ ਨੂੰ ਆਸਾਨੀ ਹੋ ਜਾਂਦੀ ਹੈ, ਸਫਾਈ ਨਾਲ ਦੀ ਨਾਲ। ਦੇਖ ਲਓ, Pammi Dhaliwal ਦੀ ਆ ਸਿਲਾਈ ਕਰਦੀ। ਥੋੜ੍ਹੀ ਰੋਕਣੀ ਵੀ ਪੈਂਦੀ ਆ ਮਸ਼ੀਨ। ਪੌਂਚੇ ਤਿਆਰ ਹੋਣ ਵਾਲੇ ਨੇ ਜੀ। ਮੈਂ ਸਲਵਾਰ ਪੂਰੀ ਬਣਾ ਕੇ ਤੁਹਾਨੂੰ ਦਿਖਾਵਾਂਗੀ, ਠੀਕ ਹੈ। ਬਸ ਤਿਆਰ ਹੀ ਆ। ਬਹੁਤ ਟਾਈਮ ਲੱਗਦਾ ਪੌਂਚਿਆਂ ਨੂੰ, ਪੌਂਚਿਆਂ ਨੂੰ ਬਹੁਤ ਟਾਈਮ ਲੱਗਦਾ, ਬਹੁਤ ਜ਼ਿਆਦਾ ਬਰੀਕੀ ਦਾ ਕੰਮ ਆ। ਨਿਗਾਹ ਕਰਕੇ ਮੇਰੇ 'ਤੇ ਨਾ ਬਹੁਤ, ਮਤਲਬ ਕਿ ਵੀ ਮੈਨੂੰ ਇਹ ਡਰ ਹੁੰਦਾ ਮਸ਼ੀਨ ਇੱਧਰ ਉੱਧਰ ਨਾ ਹੋ ਜਾਵੇ, ਕਿਤੇ ਪੌਂਚਾ ਖਰਾਬ ਨਾ ਹੋ ਜਾਵੇ ਜੀ। ਜਦੋਂ ਮੈਂ ਬਹੁਤ ਜ਼ਿਆਦਾ ਕੰਮ ਕਰਦੀ ਸੀ ਸਿਲਾਈ ਦਾ, ਮੇਰੀ ਫੈਮਿਲੀ ਸੁਣਦੇ ਪਏ ਹੋ ਤੁਸੀਂ, ਮੈਂ ਮਸ਼ੀਨ ਚਲਾਉਣੀ ਬਹੁਤ, ਸਾਡੇ ਗੁਆਂਢੀ ਦੁਖੀ ਹੋ ਜਾਂਦੇ ਸੀ, ਕਹਿੰਦੇ ਇੰਨਾ ਕੰਮ ਕਰਦੀ ਆ ਤੂੰ, ਬਹੁਤ ਜ਼ਿਆਦਾ ਕੰਮ ਕਰਦੀ। ਮੈਂ ਬਹੁਤ ਕੰਮ ਕਰਦੀ ਹੁੰਦੀ ਸੀ। ਅੱਜ ਮੈਂ ਕੰਮ ਕਰਦੀ ਪਈ ਹਾਂ ਸਿਲਾਈ ਦਾ, ਮੈਂ ਲੱਗੀ ਹੋਈ ਹਾਂ ਬਾਰਾਂ ਵਜੇ ਦੀ, ਕਦੇ ਉੱਠ ਗਈ, ਕਦੇ ਬਹਿ ਗਈ, ਜਾਣੀ ਵਿੱਚ ਕੰਮ ਵੀ ਕਰਨੇ ਪੈਂਦੇ ਨੇ। ਅੱਜ ਸਾਰਿਆਂ ਨੂੰ ਪਤਾ ਵੀ ਅੱਜ ਸਿਲਾਈ ਦੀ ਮਸ਼ੀਨ ਚੱਲਦੀ ਪਈ ਆ ਪੰਮੀ ਦੇ ਘਰ। ਆਵਾਜ਼ ਬਹੁਤ ਜ਼ਿਆਦਾ, ਮੇਰੇ ਆਪਣੇ ਕੰਨ ਬੋਲੇ ਹੋ ਜਾਂਦੇ ਨੇ, ਦੇਖੋ ਤੁਹਾਡੇ ਵੀ ਹੋ ਜਾਣਗੇ। ਅੱਧੀ ਤਾਂ ਆਵਾਜ਼ ਮੈਨੂੰ ਲੱਗਦਾ ਮੇਰੀ ਮਸ਼ੀਨ ਦੀ ਆਈ ਹੈ ਤੁਹਾਡੇ ਕੋਲ, ਹੈ ਨਾ। ਇਹ ਦੇਖੋ, ਪੌਂਚੇ ਬਣ ਕੇ ਤਿਆਰ ਹੋਈ ਜਾ ਰਹੇ ਨੇ, ਹੈ ਨਾ। ਇਹ ਜਿਹੜੇ ਵਿੱਚ ਵਿੱਚ ਰਹਿ ਗਏ ਨਾ ਇਹ ਵਾਲੇ, ਇਹ ਆਪਾਂ ਭਰ ਦਾਂਗੇ ਫਿਰ ਇਹ ਸਾਰੇ। ਸਲਵਾਰ ਬਹੁਤ ਭਾਰੀ ਹੈ, ਪਟਿਆਲਾ ਸਲਵਾਰ ਬਣਾਈ ਹੈ ਮੈਂ, ਪਟਿਆਲਾ ਸਲਵਾਰ ਬਣਾਈ ਹੈ, ਪੂਰੀ ਹੈਵੀ ਬਣਾਈ। ਇਹਦੇ ਵਿੱਚ ਹੈ ਕੋਈ ਕਮੀ ਪੇਸ਼ੀ, ਦੱਸੋ ਕੀ ਹੈ ਇਹਦੇ ਵਿੱਚ? ਮੈਨੂੰ ਲੱਗਦਾ ਨਾ ਇਹ ਜਗ੍ਹਾ ਖਾਲੀ ਹੈ ਥੋੜ੍ਹੀ ਜਿਹੀ, ਆਪਾਂ ਇਹਦੇ ਵਿੱਚ ਵੀ ਇੱਕ ਸਕਰੋਲ ਜਾਂ ਸਿੱਧੀ ਲਾਈਨ ਮਾਰ ਦਿੰਦੇ ਹਾਂ, ਠੀਕ ਹੈ ਜੀ। ਆਹ ਲਓ ਜੀ, ਦੋਨੇ ਪੌਂਚੇ ਹੋ ਕੇ ਤਿਆਰ ਹੈ। ਜਿਹੜੀ ਖਾਲੀ ਜਗ੍ਹਾ ਸੀ ਇਹ ਵੀ ਭਰਤੀ ਮੈਂ, ਤੇ ਮੈਂ ਬੜੀ ਮਿਹਨਤ ਨਾਲ ਬਣਾਇਆ। ਅਤੇ ਇਹ ਜਿਹੜੇ ਆਪਣੇ ਧਾਗੇ ਨੇ ਆਪਾਂ ਕਟਿੰਗ ਕਰ ਲਾਂਗੇ, ਸਫਾਈ ਕਰ ਦਾਂਗੇ ਇਹਨਾਂ ਦੀ, ਠੀਕ ਹੈ ਜੀ। ਆਹ ਲਓ ਜੀ, ਆਹ ਵੀ ਪੌਂਚਾ ਹੋ ਗਿਆ ਤੇ ਇਹ ਵਿੱਚ ਵਿੱਚ ਮੈਂ ਭਰਤੇ ਜਿਹੜੇ ਇਹ ਸੀ ਡਿਜ਼ਾਈਨ, ਠੀਕ ਆ। ਵਧੀਆ ਲੱਗਿਆ ਤੁਹਾਨੂੰ ਜ਼ਰੂਰ ਦੱਸਿਓ। ਆਹ ਲਓ ਜੀ, ਹੁਣ ਆਪਾਂ ਨੇ ਇਹ ਦੋ ਸਲਾਈਆਂ ਜਿਹੜੀਆਂ ਹੁੰਦੀਆਂ ਨੇ, ਇਹਨੂੰ ਇਸ ਤਰ੍ਹਾਂ ਕਰਕੇ ਨਾਪ ਲੈਣਾ। ਜਿੰਨਾ ਪੌਂਚਾ ਰੱਖਣਾ ਰੱਖ ਲਓ, ਜਿੰਨਾ ਤੁਸੀਂ ਪਾਉਣਾ। ਮੈਂ ਤਾਂ ਪਾਉਂਦੀ ਹਾਂ ਵੀ ਸੱਤ ਇੰਚ ਪੌਂਚਾ, ਇਹ ਹੈਗਾ ਜੀ ਸੱਤ ਇੰਚ। ਨਿਸ਼ਾਨੀ ਲਾ ਲਈ, ਸੱਤ 'ਤੇ ਨਿਸ਼ਾਨੀ ਲਾ ਕੇ, ਅਤੇ ਜੇ ਤੁਹਾਨੂੰ ਇੱਥੋਂ ਸਿਲਾਈ ਨਹੀਂ ਆਉਂਦੀ ਨਾ, ਇੱਦਾਂ ਸ਼ੇਪ ਦੇ ਲਿਆ ਕਰੋ।
ਇਹ ਠੀਕ ਹੈ, ਥੋੜ੍ਹਾ ਜਿਹਾ ਪਤਲੀ ਆਪਾਂ ਕਰ ਲੈਂਦੇ ਹਾਂ ਮੋਟਾ, ਹੁਣ ਬਾਹਲਾ ਬਰੀਕ ਸੀਗਾ। ਮੇਰੀ ਬਣ ਗਈ ਸਲਵਾਰ ਤਿਆਰ। ਮੈਂ ਸਵੇਰ ਦਾ ਸਿਰ ਨਹੀਂ ਵਾਹਿਆ, ਤੁਸੀਂ ਮੰਨੋਗੇ? ਵੀਡੀਓ ਪਈਆਂ ਸੀ ਪਾਰੀਆਂ ਲਓ ਤਾਂ ਨਹੀਂ ਯਕੀਨ ਕਹਿੰਦੇ ਨੇ ਪਤਾ ਨਹੀਂ ਕੀ ਕਰਦੀਆਂ ਨੇ ਇਹ ਜਨਾਨੀਆਂ। ਲੇਡੀਜ਼ ਜਨਾਨੀਆਂ ਬਹੁਤ ਕੰਮ ਕਰਦੀਆਂ, ਘਰ ਦਾ ਘਰ ਸਾਂਭਦੀਆਂ, ਪੈਸਾ ਵੀ ਬਚਾਉਂਦੀਆਂ ਨੇ। ਹਜੇ ਬੰਦੇ ਨਹੀਂ ਪੈਸਾ ਬਚਾਉਂਦੇ, ਉਹਨਾਂ ਦੇ ਦਿਲ ਵੱਡੇ ਹੁੰਦੇ ਨੇ, ਜਨਾਨੀਆਂ ਦੇ ਛੋਟੇ ਹੁੰਦੇ। ਕਹਿੰਦੇ ਚਲੋ ਇੱਥੋਂ ਬਚਾ ਲਈਏ, ਘਰ ਬਚਾਊ ਜਨਾਨੀਆਂ ਜਿਹੜੀਆਂ ਹੁੰਦੀਆਂ ਨੇ। ਜੇ ਭਾਈ ਤੁਸੀਂ ਵੀ ਸਿੱਖੀਆਂ ਹੋਈਆਂ ਨਾ, ਆਪਣੇ ਘਰ ਵਾਲਿਆਂ ਦੇ ਪੈਸੇ ਬਚਾ ਲਿਆ ਕਰੋ, ਆਪਣਾ ਕੰਮ ਕਰਿਆ ਕਰੋ ਘਰ, ਸਾਰੀ ਦਿਹਾੜੀ ਵਿਹਲੀਆਂ ਨਾ ਬੈਠੀਆਂ ਰਿਹਾ ਕਰੋ। ਜੇ ਕਿਸੇ ਨੂੰ ਆਉਂਦਾ, ਜਿਹਨੂੰ ਆਉਂਦਾ ਨਹੀਂ ਉਹ ਤਾਂ ਭਾਈ ਦੇਖੋ ਮਜਬੂਰੀ ਆ, ਹੈ ਨਾ ਜੀ। ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਮੈਂ ਕਮੇਡੀ ਚੈਨਲ ਬਣਾਉਂਦੀ ਹਾਂ, ਠੀਕ ਹੈ ਨਾ। ਤੁਸੀਂ ਮੇਰੇ ਪਿਆਰੇ ਪਿਆਰੇ ਬੱਚੇ ਹੋ, ਮੇਰੇ ਭੈਣ ਹੋ, ਭਾਈ ਹੋ ਸਾਰੇ। ਵਧੀਆ ਲੱਗੀ ਬਲੌਗ ਤਾਂ ਮੈਨੂੰ ਹੋਰ ਦੱਸਿਓ, ਮੈਂ ਅੱਗੇ ਹੋਰ ਡਿਜ਼ਾਈਨ ਦਿਖਾਉਂਗੀ। ਵੈਸੇ ਮੈਂ ਡਿਜ਼ਾਈਨ ਬਣਾ ਕੇ ਵੀ ਰੱਖੇ ਨੇ, ਕਈ ਵਾਰ ਮੇਰੇ ਕੋਲ ਆਉਂਦੇ ਨੇ ਬੁਟੀਕ ਵਾਲੇ, ਕਹਿਣਗੇ बहन जी आपको डिज़ाइन आते हैं तो मुझे बता दो। ਇਹ ਦੇਖੋ, ਮੈंने ਇਹ ਵੀ ਡਿਜ਼ਾਈਨ ਬਣਾਏ ਹੋਏ ਨੇ, ਬਹੁਤ ਸੋਹਣਾ ਬਣਾ ਕੇ ਰੱਖਦੀ ਹਾਂ। ਇੱਦਾਂ ਦੀ ਗੱਲ ਮੈਂ ਯੂਟਿਊਬ ਵੀ ਸਾਂਭਦੀ ਹਾਂ, ਆਪਣੀ ਫੈਮਿਲੀ ਵੀ ਸਾਂਭਦੀ ਹਾਂ, ਠੀਕ ਹੈ ਜੀ। ਇਹ ਲਓ ਜੀ, ਆਪਾਂ ਦੇ ਦੀ ਸ਼ੇਪ ਇਹ ਹੈਗੀ ਡਬਲ ਸਲਵਾਰ। ਦੇਖੋ ਕਿੰਨੀਆਂ ਤਾਂ ਇੱਕ, ਦੋ, ਇਹ ਹੋ ਗਈ ਤਿੰਨ ਤੇ ਇੱਕ ਚਾਰ, ਚਾਰ ਤਹਿਾਂ। ਡਬਲ ਸਲਵਾਰ ਦਾ ਮੈਂ ਬਚਾ ਲਿਆ। ਇਸ ਤੋਂ ਇਹਨੂੰ ਮੈਂ ਕਰਨਾ ਡਬਲ ਜੀ, ਠੀਕ ਹੈ। ਮੇਰੀ ਬਾਂਹ ਆ ਰਹੀ ਹੈ ਅੱਗੇ, ਤੁਹਾਨੂੰ ਦਿਖਦਾ ਨਹੀਂ ਹੋਣਾ ਸ਼ਾਇਦ। ਇਹ ਇਹਨੂੰ ਆਪਾਂ ਨੇ ਹੁਣ ਦੇਖੋ ਕਿੱਦਾਂ ਕੰਟਰੋਲ ਕਰਕੇ ਹੌਲੀ ਹੌਲੀ ਸਿਲਾਈ ਕਰਨੀ, ਕੋਈ ਸਿਲਾਈ ਰਹਿ ਨਾ ਜਾਏ, ਬਾਅਦ 'ਚੋਂ ਆਪਾਂ ਓਵਰਲੈਪ ਕਰਾਂਗੇ। ਧਾਗਾ ਨਿਕਲ ਗਿਆ ਮੈਨੂੰ ਲੱਗਦਾ ਮੇਰਾ, ਹੁਣ ਮੇਰੇ ਤੇ ਬਹੁਤ ਔਖਾ ਧਾਗਾ ਪੈਣਾ। ਧਾਗਾ ਪਾ ਚੁੱਕੀ ਹਾਂ ਮੈਂ ਜੀ, ਠੀਕ ਹੈ ਨਾ। ਤੇ ਹੁਣ ਆਪਾਂ ਸਟਿਚ ਕਰਨੀ ਇਹਨਾਂ ਦੀ ਸਾਰੀਆਂ ਤਹਿਾਂ ਦੀ, ਵਿੱਚ ਵੀ ਕੋਈ ਰਹਿ ਨਾ ਜਾਵੇ ਬਾਬਾ। ਸ਼ਾਮ ਦਾ ਟਾਈਮ ਹੋ ਗਿਆ, ਮੈਨੂੰ ਤਾਂ ਹੁਣ ਐਂ ਲੱਗਦਾ ਵੀ ਹੁਣ ਤੁਹਾਨੂੰ ਪੂਰੀ ਸਲਵਾਰ ਤਿਆਰ ਕਰਕੇ ਦਿਖਾਉਣੀ ਹੈ, ਠੀਕ ਹੈ। ਦਿਖਾਵਾਂ ਤੁਹਾਨੂੰ, ਉਹਦੇ ਕੁੰਦੀਆਂ ਪਾਈਆਂ ਸੀਗੀਆਂ, ਇੱਕ, ਦੋ, ਤਿੰਨ ਆ ਕੁੰਦੇ ਪਾਏ ਸੀ, ਜਿਹਨੂੰ ਕੁੰਦੀਆਂ ਕਹਿ ਦਿੰਦੇ ਆਪਾਂ ਸਲਵਾਰ 'ਚ ਪਾਉਂਦੇ ਹਾਂ ਨਾ, ਉਹ ਵੀ ਪਾਈਆਂ ਸੀ। ਮੈਂ ਕਿਹਾ ਹੋਰ ਹੈਵੀ ਭਾਰੀ ਸਲਵਾਰ ਬਣ ਜੇ, ਸੋਹਣੀ ਲੱਗੇ, ਠੀਕ ਹੈ ਨਾ। ਆ ਲਓ ਜੀ, ਹੁਣ ਲਾਈਟ ਚਲੀ ਗਈ, ਹੁਣ ਮੈਂ ਚੜਾਈ ਆ ਬੈਲਟ। ਅੱਜ ਤਾਂ ਪਤਾ ਨਹੀਂ ਕੀ ਗੱਲ ਆ, ਸਵੇਰ ਦਾ ਮੇਰੇ ਨਾਲ ਇਸ ਤਰ੍ਹਾਂ ਹੀ ਹੋ ਰਿਹਾ। ਹੁਣ ਮੈਂ ਬੈਲਟ ਚੜਾ ਕੇ ਮੈਂ ਕਿਹਾ ਸਲਵਾਰ ਪੂਰੀ ਹੀ ਕਰ ਦੇਵਾਂ। ਹੁਣ ਬੈਲਟ ਚੜਾਈ, ਹੁਣ ਪੈਰਾਂ 'ਤੇ ਲਾਈ। ਇਹ ਮੈਨੂੰ ਔਖਾ ਲੱਗਦਾ, ਮੇਰੇ ਪੈਰ ਥੱਕ ਜਾਂਦੇ ਹੁਣ। ਹੁਣ ਮੈਂ ਪੈਰਾਂ 'ਤੇ ਬੈਲਟ ਚੜਾਈ ਆ। ਦੱਸੋ, ਮੋਟਰ ਚਲਾਉਂਦੀ ਸੀ ਪਹਿਲਾਂ, ਲਾਈਟ ਹੀ ਚਲੀ ਗਈ। ਪਤਾ ਨਹੀਂ ਅੱਜ ਕੀ ਗੱਲ ਆ, ਵਾਹਿਗੁਰੂ ਜੀ ਨੂੰ ਕੀ ਮਨਜ਼ੂਰ ਆ। ਮੈਂ ਤਾਂ ਬਾਹਲਾ ਹੀ ਪਰੇਸ਼ਾਨ ਹੋਈ ਹਾਂ ਜੀ, ਪਤਾ ਨਹੀਂ ਕੀ ਚੱਕਰ। ਸਿਰਫ ਇੰਨੀ ਕੁ ਸਲਵਾਰ ਰਹਿ ਗਈ ਸਿਲਾਈ 'ਤੇ, ਇੰਨੀ ਕੁ ਮੋਟਰ 'ਤੇ ਲਾਈਟ ਚਲੀ ਗਈ। ਇਹ ਇੱਥੋਂ ਲੈ ਕੇ ਇੱਥੇ ਤੱਕ, ਦੱਸੋ ਹੱਦ ਹੋ ਗਈ, ਲਾਈਟ ਚਲੀ ਗਈ। ਕਮੇਡੀ ਵੀ ਹੋ ਜੂਗੀ ਨਾਲੇ ਵਿੱਚ ਵਿੱਚ ਮੇਰੀ। ਹੁਣ ਆਪਾਂ ਬਣਾਉਂਦੇ ਹਾਂ ਇਹਦੀ ਰੇਲ ਪੈਰਾਂ ਦੀ, ਡਬਲ ਸਿਲਾਈ ਕਰਨੀ ਹੈ। ਵਨ ਟੂ। ਹੁਣ ਆਪਾਂ ਨੇ ਪੈਰਾਂ 'ਤੇ ਪੈਰਾਂ 'ਤੇ ਤਾਂ ਮੈਂ ਲਾਈ ਕਿਉਂਕਿ ਆਹ ਚੀਜ਼ ਆਪਾਂ ਡਬਲ ਕਰਨੀ ਪੈਂਦੀ, ਪੌਂਚਾ ਉਧੜੇ ਨਾ, ਮਜ਼ਬੂਤ ਹੋ ਜਾਂਦਾ। ਸਾਰੀ ਸਿਲਾਈ ਡਬਲ ਹੋ ਚੁੱਕੀ ਸਲਵਾਰ ਦੀ, ਠੀਕ ਹੈ ਜੀ। ਆ ਲਓ ਜੀ, ਮੇਰੀ ਸਲਵਾਰ ਹੋ ਗਈ ਤਿਆਰ ਆ। ਜਿਹੜਾ ਵਾਧੂ ਘੱਟ ਸੀਗਾ, ਇਹਦੀ ਆਪਾਂ ਕਰ ਲੈਂਦੇ ਹਾਂ ਥੋੜ੍ਹੀ ਜਿਹੀ ਕਟਿੰਗ।
ਠੀਕ ਹੈ ਜੀ, ਇੱਕੋ ਜਿਹੀਆਂ ਹੋ ਗਈਆਂ। ਗੁੱਲਾ ਕਰਵਾ ਲਾਂਗੇ ਸਲਵਾਰ ਨੂੰ ਬਾਹਰੋਂ। ਤੇ ਸਿਲਾਈ ਦੇਖੀਏ ਖਿੱਚ ਕੇ, ਟੁੱਟਦੀ ਨਹੀਂ ਬਿਲਕੁਲ ਵੀ, ਬਹੁਤ ਵਧੀਆ। ਮੈਂ ਹੈਂਡ ਵਰਕ ਦਾ ਵੀ ਕੰਮ ਕਰ ਲੈਂਦੀ ਹਾਂ, ਕਢਾਈ, ਮੋਤੀ, ਸਿੱਪੀ, ਜੋ ਮਰਜ਼ੀ, ਸਵੈਟਰ ਕੋਟੀਆਂ ਵੀ ਬੁਣ ਲੈਂਦੀ ਹਾਂ, ਪਰ ਹੁੰਦਾ ਨਹੀਂ ਮੇਰੇ ਕੋਲੋਂ, ਨਿਗਾਹ ਦੀ ਪ੍ਰੋਬਲਮ ਕਰਕੇ। ਲਓ ਜੀ, ਸਲਵਾਰ ਹੋ ਗਈ ਤਿਆਰ। ਨਾਵਾ ਵੀ ਬਣਾ ਲਾਂਗੇ ਆਪਾਂ ਇੱਕ। ਭਾਰੀ ਹੈਵੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੈਵੀ ਸਲਵਾਰ। ਤੇ ਇਹ ਹੁਣ ਮੈਂ ਤੁਹਾਨੂੰ ਸਿੱਧੀ ਕਰਕੇ ਦਿਖਾਉਂਦੀ ਹਾਂ, ਠੀਕ ਹੈ। ਭਾਰੀ ਬਹੁਤ ਆ। ਆਹ ਥੋੜ੍ਹੀ ਜਿਹੀ ਹੈਗੀ, ਇੱਥੋਂ ਕਟਿੰਗ ਨਹੀਂ ਹੋਈ ਚੰਗੀ ਤਰ੍ਹਾਂ। ਇੱਕ ਮਿੰਟ, ਇਹ ਵੀ ਕਰ ਦਈਏ। ਆਹ ਲਓ ਜੀ, ਸਲਵਾਰ ਹੋ ਗਈ ਤਿਆਰ। ਇਹ ਹੋ ਗਏ ਮੇਰੇ ਕੱਟ ਵਾਲੇ ਪੌਂਚ, ਮੈਂ ਬਰੀਕ ਕੱਟ ਪਾਇਆ। ਇਹ ਇੱਧਰੋਂ ਦੋਨੇ, ਇਹ ਮੈਂ ਕਰਤੀ ਸਿੱਧੀ ਸਲਵਾਰ। ਇਹ ਬਹੁਤ ਭਾਰੀ ਹੈ ਜੀ, ਬਹੁਤ ਜ਼ਿਆਦਾ। ਆਹ ਲਓ ਜੀ, ਸਿਹਤ ਹੀ ਲੱਗੀ ਆ, ਘਰ ਦੇ ਕੰਮ ਵੀ ਕਰਦੇ ਹਾਂ। ਲਓ ਸਲਵਾਰ ਪਿੱਛੇ ਤੋਂ ਪਾ ਕੇ ਵਧੀਆ ਲੱਗਿਆ। ਪਾਉਂਗੀ ਮੈਂ ਵਿਆਹ 'ਚ ਜ਼ਰੂਰ, ਦੇਖਿਓ, ਚਾਰ ਦਿਨ ਬਾਅਦ ਦੇਖਿਓ ਸਰ। ਇਹ ਬਾਤ ਪੈ ਰਹੇ ਨੇ ਪਿੱਛੇ। ਮੰਨਦੇ ਆ ਫਿਰ Pammi Dhaliwal ਨੂੰ। ਫਿਰ ਤੁਸੀਂ ਵੀ ਇਸ ਤਰ੍ਹਾਂ ਆਪਣੇ ਘਰ ਦੇ ਕੰਮ ਕਾਰ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਚਲੋ ਠੀਕ ਹੈ ਜੀ, ਧੰਨਵਾਦ। ਤੁਹਾਡੀ ਆਪਣੀ Pammi Dhaliwal। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਮਿਲਾਂਗੇ ਆਪਾਂ, ਠੀਕ ਹੈ ਜੀ। ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਹਾਡੀ ਆਪਣੀ Pammi Dhaliwal। Waheguru ji, Waheguru ji.